Prakash Purab ਦੇ ਮੌਕੇ ਪਾਕਿਸਤਾਨ ਵਾਲੇ ਜਥੇ ਦੀ ਯਾਤਰਾ ਤੋਂ ਪਹਿਲਾਂ ਵੱਡਾ ਵਿਵਾਦ ਸਾਹਮਣੇ ਆਇਆ ਹੈ। ਤਾਂ ਪਾਕਿਸਤਾਨ ਨੇ ਜਥਾ ਮੂਲ nanakshahi calendar ਮੁਤਾਬਕ ਭੇਜਣ ਦੇ ਲਈ ਕਿਹਾ ਹੈ। ਦੱਸ ਦਈਏ ਕਿ ਮੂਲ nanakshahi calendar ਮੁਤਾਬਕ ਵੀਜ਼ਾ ਅਪਲਾਈ ਕਰਨ ਦੇ ਲਈ ਪਾਕਿਸਤਾਨ ਦੇ ਵੱਲੋਂ ਕਿਹਾ ਗਿਆ ਹੈ। ਤਾਂ ਪਾਕਿਸਤਾਨ ਦਾ ਕਹਿਣਾ ਹੈ ਕਿ ਮੂਲ ਕੈਲੰਡਰ ਮੁਤਾਬਕ ਹੀ ਮਿਲੇਗੀ ਯਾਤਰਾ ਦੀ ਪਰਮਿਸ਼ਨ। ਤਾਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਹੈ ਕਿ ਉਹ ਮੂਲ nanakshahi calendar ਦੇ ਮੁਤਾਬਕ ਹੀ ਸਾਰੇ ਜਿਹੜੇ ਦਿਹਾੜੇ ਨੇ ਉਹ ਮਨਾਉਂਦੇ ਨੇ, ਕਿਉਂਕਿ ਉਹਨਾਂ ਨੇ ਮੂਲ nanakshahi calendar ਨੂੰ ਮਾਨਤਾ ਦਿੱਤੀ ਹੋਈ ਹੈ। ਤਾਂ ਪਾਕਿਸਤਾਨ ਦੇ ਵਿੱਚ ਮੂਲ nanakshahi calendar ਮੁਤਾਬਕ ਹੁਣ ਤੱਕ ਜਿੰਨੇ ਵੀ ਦਿਹਾੜੇ ਨੇ ਉਹ ਮਨਾਏ ਜਾਂਦੇ ਨੇ। ਪਰ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਸੋਧ ਕੀਤੇ ਗਏ ਕੈਲੰਡਰ ਮੁਤਾਬਕ ਪਵਿੱਤਰ ਦਿਹਾੜੇ ਮਨਾਏ ਜਾਂਦੇ ਨੇ। ਦੱਸ ਦਈਏ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਮੂਲ ਕੈਲੰਡਰ ਸੀ, ਜਿਸ ਨੂੰ ਹੁਣ ਪਾਕਿਸਤਾਨ ਯੂਜ਼ ਕਰਦੇ ਨੇ, ਪਾਕਿਸਤਾਨ ਵਾਲੇ ਉਸ ਦੇ ਮੁਤਾਬਕ ਇਹ ਦਿਹਾੜੇ ਮਨਾਉਂਦੇ ਨੇ। ਪਰ ਹੁਣ ਜਿਹੜਾ ਦੋ ਹਜ਼ਾਰ ਦਸ ਦੇ ਵਿੱਚ ਕੈਲੰਡਰ 'ਚ ਸੋਧ ਹੋਈ ਹੈ, ਉਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਦੋ ਹਜ਼ਾਰ ਦਸ ਦੇ ਵਿੱਚ ਕੀਤੀ ਗਈ ਕੈਲੰਡਰ ਦੇ ਵਿੱਚ ਸੋਧ ਵਾਲੇ ਦਿਹਾੜੇ ਮਨਾਏ ਜਾਂਦੇ ਨੇ। ਪਰ ਹੁਣ ਵੱਡੀ ਗੱਲ ਇਹ ਹੈ ਕਿ ਪਾਕਿਸਤਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਮੂਲ ਕੈਲੰਡਰ ਨੂੰ ਫੋਲੋ ਕੀਤਾ ਜਾਵੇ, ਤੇ ਇੱਧਰ ਪਾਕਿਸਤਾਨ ਦੇ ਵਿੱਚ ਤਾਂ ਇਹ ਗੱਲ ਹੁੰਦੀ ਹੈ ਤੇ ਉੱਧਰ ਐਸਜੀਪੀਸੀ ਵਾਲਿਆਂ ਦੇ ਵੱਲੋਂ ਪੰਜ ਨਵੰਬਰ ਨੂੰ ਜਿਹੜਾ ਗੁਰੂ ਨਾਨਕ ਦੇਵ ਜੀ ਦਾ prakash purab ਆ ਰਿਹਾ, ਉਸ ਦੇ ਸਬੰਧ ਦੇ ਵਿੱਚ ਜਥਾ ਭੇਜਿਆ ਜਾਣਾ ਸੀ। ਹੁਣ ਦੇਖਣਾ ਹੀ ਹੋਵੇਗਾ ਕਿ ਇਸ ਕੈਲੰਡਰ ਦੇ ਵਿਵਾਦ ਨੂੰ ਲੈ ਕੇ ਕੀ ਅੱਗੇ ਸਿੱਟਾ ਨਿਕਲੇਗਾ। ਕਿਆ ਪਾਕਿਸਤਾਨ ਵਾਲੇ ਹੁਣ ਜਿਹੜੀ ਭਾਰਤ ਦੇ ਵਿੱਚ ਦੋ ਹਜ਼ਾਰ ਦਸ ਦੇ ਕੈਲੰਡਰ ਦੇ ਵਿੱਚ ਸੋਧ ਕੀਤੀ ਗਈ ਹੈ nanakshahi calendar ਦੇ ਵਿੱਚ, ਉਸ ਮੁਤਾਬਕ ਭੇਜਣ ਦੇ ਲਈ ਜਥੇ ਨੂੰ ਰਵਾਨਾ ਕਰਨ ਦੇ ਲਈ ਅੱਗੇ ਆਉਣਗੇ ਜਾਂ ਕਿਸ ਤਰੀਕੇ ਦੀ ਸਥਿਤੀ ਹੈ ਜਿਹੜੀ ਉਹ ਸਾਹਮਣੇ ਆਵੇਗੀ? ਕਿਉਂਕਿ ਪਾਕਿਸਤਾਨ ਦਾ ਤਾਂ ਕਹਿਣਾ ਹੈ ਕਿ ਮੂਲ ਕੈਲੰਡਰ ਨੂੰ ਫੋਲੋ ਕੀਤਾ ਜਾਵੇ, ਪਰ ਉਧਰ ਜੇਕਰ ਗੱਲ ਕੀਤੀ ਜਾਵੇ ਐਸਜੀਪੀਸੀ ਦੀ ਤਾਂ ਉਹਨਾਂ ਨੇ ਦੋ ਹਜ਼ਾਰ ਦਸ ਤੋਂ ਬਾਅਦ ਸੋਧ ਵਾਲੇ ਕੈਲੰਡਰ ਦੇ ਮੁਤਾਬਕ ਜਥੇ ਨੂੰ ਭੇਜਣ ਦੇ ਲਈ ਤਿਆਰੀਆਂ ਕੀਤੀਆਂ ਹੋਈਆਂ ਨੇ। ਤੇ ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਥਿਤੀ ਕੀ ਬਣੇਗੀ। ਫਿਲਹਾਲ ਕੈਲੰਡਰ ਨੂੰ ਲੈ ਕੇ ਇਹ ਵਿਵਾਦ ਹੈ ਜਿਹੜਾ ਉਹ ਚੱਲਦਾ ਹੋਇਆ ਸਾਹਮਣੇ ਆਇਆ ਹੈ।
ਸਬਸਕ੍ਰਾਈਬ ਕਰੋ chardikla time tv ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.